ਆਹ ਤੁਹਾਡਾ ਪਿਆਰ ਹੈ, ਬਸ ਇਸੇ ਕਰਕੇ ਅਸੀਂ ਉੱਡੇ ਫਿਰਦੇ ਹਾਂ। ਉਹ ਮੈਨੂੰ ਕਈ ਵਾਰੀ ਲੋਕ ਪੁੱਛਣ ਲੱਗ ਜਾਂਦੇ, ਕਹਿੰਦੇ ਤੁਸੀਂ ਇੱਕ ਦਿਨ ਚ ਚਾਰ ਚਾਰ ਰੈਲੀਆਂ, ਪੰਜ ਪੰਜ, 10 10 ਰੈਲੀਆਂ, ਥੱਕਦੇ ਨਹੀਂ? ਮੈਂ ਕਿਹਾ ਜੀ ਇੰਨਾ ਪਿਆਰ ਮਿਲਦਾ ਹੋਵੇ ਨਾ ਪਬਲਿਕ ਦਾ, ਫਿਰ ਥਕਾਵਟ ਨਹੀਂ ਹੁੰਦੀ, ਕਿਉਂਕਿ ਪਬਲਿਕ ਦਾ ਪਿਆਰ ਥਕਾਵਟ ਉਤਾਰ ਦਿੰਦਾ ਜੀ। ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਆਹ ਸਟੇਡੀਅਮ ਫੁੱਲ ਹੋਇਆ ਪਿਆ, ਕਿੱਥੋਂ ਕਿੱਥੋਂ ਆਏ ਹੋਵੋਗੇ, ਕੰਮ ਛੱਡ ਕੇ ਆਏ ਹੋਵੋਗੇ ਕਬੀਲਦਾਰੀ ਦੇ, ਕਿਹਦੇ ਕੋਲ ਟਾਈਮ ਹੈ ਖਾਸ ਤੌਰ ਤੇ ਲੀਡਰਾਂ ਨੂੰ ਸੁਣਨ ਵਾਸਤੇ? ਉਹ ਵੀ ਅੱਜ ਕੱਲ ਛਿੱਤਰ ਪੈਂਦੇ ਆ ਲੀਡਰਾਂ ਦੇ ਤਾਂ। ਉਹ ਦੇਖ ਲਓ, ਪਈ ਨਹੀਂ ਜਾਂਦੇ ਉਧਰ ਦੂਜੇ ਪਾਸੇ, ਕਦੇ ਲੱਤ ਟੁੱਟ ਗਈ, ਕਦੇ ਮੋਢਾ ਟੁੱਟ ਗਿਆ। ਰੱਬ ਹੀ ਕਰੀ ਜਾਂਦਾ ਕੰਮ, ਮੈਂ ਕੀ ਕਰਾਂ ਹੁਣ, ਮੈਂ ਤਾਂ ਕਰਦਾ ਯਾਰ। ਸੋ ਜਿਨ੍ਹਾਂ ਨੇ ਕੁਦਰਤ ਨਾਲ ਪੰਗਾ ਲਿਆ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਪਈ ਹੈ ਉਹਨਾਂ ਦੀ ਹੁਣ। ਰੱਬ ਨਾਲ ਪੰਗਾ ਲਿਆ ਉਹਨਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਨਾਲ ਪੰਗਾ ਲਿਆ ਉਹਨਾਂ ਨੇ, ਲੜਾਈ ਲੜੀ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ ਬਹਿ ਗਏ। ਦੇਖ ਲਓ ਫਿਰ ਕੀ ਹਾਲ। ਦੂਜੇ ਤਾਂ ਹੈ ਹੀ ਢਾਉਣ ਵਾਲੇ ਨੇ, ਉਹਨਾਂ ਤਾਂ ਢਾਹਿਆ ਸੀ, ਉਹਨਾਂ ਨੂੰ ਤਾਂ ਕੀ ਕਹੀਏ, ਉਹਨਾਂ ਦੀ ਗੱਲ ਹੀ ਨਾ ਕਰੋ। ਸੋ ਇਸ ਕਰਕੇ ਅਸੀਂ ਤਾਂ ਜਨੌਰਾਂ ਨੂੰ ਵੀ ਫਸਲਾਂ ਦੇ ਵਿੱਚ ਜਦੋਂ ਫਸਲ ਵੱਢਦੇ ਹਾਂ, ਥੋੜ੍ਹੇ ਜਿਹੇ ਦਾਣੇ ਜੇ ਪਿੜ 'ਚ ਹੋਵੇ ਤਾਂ ਪਿੜ 'ਚ, ਜੇ ਊਂ ਵੱਢਦੇ ਹਾਂ ਤਾਂ ਊਂ, ਥੋੜ੍ਹੇ ਜਿਹੇ ਦਾਣੇ ਜਨੌਰਾਂ ਵਾਸਤੇ ਛੱਡ ਦਿੰਦੇ ਹਾਂ, ਭਾਈ ਉਹਨਾਂ ਦਾ ਵੀ ਭਾਗ ਹੈ। ਅਸੀਂ ਤਾਂ ਉਹ ਲੋਕ ਹਾਂ, ਜਨੌਰਾਂ ਨੂੰ ਵੀ ਦਾਣੇ ਛੱਡ ਦਿੰਦੇ ਹਾਂ। ਇਹ ਸਾਡੇ ਜਵਾਕਾਂ ਦੇ ਮੂੰਹਾਂ ਚੋਂ ਬੁਰਕੀਆਂ ਖੋਹੀ ਜਾਂਦੇ ਨੇ। ਜਨੌਰਾਂ ਦੀ ਗੱਲ ਛੱਡੋ, ਇਹ ਕਹਿੰਦੇ ਸਾਰਾ ਸਾਡਾ ਹੀ ਹੈ, ਨਾਲ ਲੈ ਜਾਓਗੇ ਫਿਰ ਤੇ ਕੀ ਹਾਲ ਹੋ ਗਿਆ ਦੇਖ ਲਓ। ਫਿਰ ਰਾਜ ਕਰਾਂਗੇ 25 ਸਾਲ, 25 ਬੰਦੇ ਨਹੀਂ ਹੈਗੇ ਹੁਣ। ਜੇ ਕੋਈ ਕਮੇਟੀ ਕਮੂਟੀ ਬਣਾਉਣੀ ਪੈ ਜਾਏ ਨਾ ਅਕਾਲੀ ਦਲ ਨੂੰ, 5 ਮੈਂਬਰੀ ਬਣਾਉਂਦੇ ਨੇ, ਕਿਉਂਕਿ 11 ਤਾਂ ਹੈ ਹੀ ਨਹੀਂ। ਕਿੱਥੋਂ ਲਿਆਉਣਗੇ 11? ਗਿਣ ਕੇ ਦਿਖਾਓ ਤੁਸੀਂ, ਗਿਣ ਦਿਓ ਮੈਨੂੰ 11। ਆ ਦੇਖ ਲਓ, ਕੁਦਰਤ ਹੈ। ਸੋ ਇਸ ਕਰਕੇ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ। ਅਸੀਂ ਵੀ ਆਮ ਬੰਦੇ ਹਾਂ। ਅਰਵਿੰਦ ਕੇਜਰੀਵਾਲ ਇੱਕ ਆਮ ਇਨਸਾਨ, IIT Kharagpur ਤੋਂ ਇੰਜੀਨੀਅਰ ਦੀ degree, IRS Indian Revenue Service, income tax ਦੇ ਕਮਿਸ਼ਨਰ, ਧਰਮ ਪਤਨੀ ਵੀ ਇਨਕਮ ਟੈਕਸ ਦੀ ਕਮਿਸ਼ਨਰ। ਕੀ ਲੋੜ ਸੀ ਜੀ ਆ ਪੰਗਾ ਲੈਣ ਦੀ? ਰੋਜ਼ ਤੜਕੇ ਉੱਠ ਕੇ ਇਹਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਜਿਹੜਾ ਆਉਂਦਾ ਕੇਜਰੀਵਾਲ ਨੂੰ ਗਾਲਾਂ ਕੱਢ ਦੋ।
ਇੱਥੇ ਪੰਜਾਬ 'ਚ ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਯਾਰ ਮਾੜਾ ਕੀ ਕਰਤਾ ਸੀ? ਕੋਈ 3 ਸਾਲ ਹੋ ਗਏ, ਕੋਈ ਜਾਂ ਤਾਂ ਕੋਈ ਦੱਸ ਦੋ ਵੀ ਅਸੀਂ ਪੰਜਾਬ ਦਾ ਨੁਕਸਾਨ ਆ ਕਰਤਾ। ਅੱਜ ਤੱਕ 75 ਸਾਲ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀ ਜਾਂਦੇ ਆ ਇਹਨਾਂ ਦੇ। 2-3 ਸਾਲਾਂ 'ਚ ਕਾਫੀ ਕੰਡੇ ਚੁਗ ਲਏ। ਕਰ ਲਾਂਗੇ, ਰਾਹ ਸਾਫ਼ ਕਰ ਲਾਂਗੇ, ਥੋੜ੍ਹਾ ਸਮਾਂ ਚਾਹੀਦਾ ਹੁੰਦਾ। ਜਿਹੜਾ ਡਰੱਗ ਤੇ ਹੁਣ ਕੀਤਾ, ਪਹਿਲੀ ਗੱਲ ਤਾਂ ਤਾੜੀ ਮਾਰ ਕੇ ਦੱਸੋ, ਹੋਇਆ ਨਾ ਕੰਮ? ਉਹ ਕੋਈ 2 ਦਿਨਾਂ 'ਚ ਜਾਂ 5 ਦਿਨਾਂ 'ਚ ਨਹੀਂ ਹੋਇਆ ਵੀ 20 ਦਿਨ ਪਹਿਲਾਂ ਤੋਂ ਸ਼ੁਰੂ ਕੀਤਾ। ਨਾ ਨਾ ਨਾ, 1.5-2 ਸਾਲ ਦੀ ਪਲੈਨਿੰਗ ਹੈ ਉਹਦੇ ਪਿੱਛੇ।